ਬਿਸਤਰੇ ਤੇ ਬੈਠ ਕੇ ਭੋਜਨ ਕਰਨ ਨਾਲ ਕੀ ਹੁੰਦਾ ਹੈ? ਨਮਸਕਾਰ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਬਿਸਤਰੇ ਤੇ ਬੈਠ ਕੇ ਭੋਜਨ ਕਰਨ ਨਾਲ ਕੀ ਹੁੰਦਾ ਹੈ। ਦੋਸਤੋ, ਯਮਰਾਜ ਨੇ ਚਿੱਤਰਗੁਪਤ ਨੂੰ ਜੋ ਭੇਤ ਦੱਸਿਆ ਸੀ, ਉਹ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਤਾਂ ਚਲੋ ਬਿਨਾਂ ਦੇਰੀ ਕੀਤੇ ਜਾਣਦੇ ਹਾਂ ਕਿ ਮਨੁੱਖ ਨੂੰ ਬਿਸਤਰੇ ਤੇ ਬੈਠ ਕੇ ਭੋਜਨ ਕਿਉਂ ਨਹੀਂ ਕਰਨਾ ਚਾਹੀਦਾ। ਦੋਸਤੋ, ਇੱਕ ਵਾਰ ਯਮਲੋਕ ਵਿੱਚ ਯਮਰਾਜ ਆਪਣੇ ਸਭਾਗਾਰ ਵਿੱਚ ਸਿੰਘਾਸਨ ਤੇ ਬਿਰਾਜਮਾਨ ਸਨ ਅਤੇ ਉਹਨਾਂ ਦੇ ਨੇੜੇ ਚਿੱਤਰਗੁਪਤ ਬੈਠ ਕੇ ਨਿਮਰਤਾ ਨਾਲ ਗੱਲ ਕਰ ਰਹੇ ਸਨ। ਗੱਲਬਾਤ ਦੌਰਾਨ ਚਿੱਤਰਗੁਪਤ ਨੇ ਯਮਰਾਜ ਅੱਗੇ ਆਪਣੀ ਜਿਗਿਆਸਾ ਪ੍ਰਗਟ ਕੀਤੀ, ਹੇ ਪ੍ਰਭੂ, ਕਿਰਪਾ ਕਰਕੇ ਮੇਰੀਆਂ ਕੁਝ ਸ਼ੰਕਾਵਾਂ ਦਾ ਹੱਲ ਕਰੋ। ਮਨੁੱਖ ਨੂੰ ਭੋਜਨ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ? ਭੋਜਨ ਕਰਨ ਲਈ ਸਹੀ ਦਿਸ਼ਾ ਅਤੇ ਸਥਾਨ ਕਿਹੜਾ ਹੈ? ਕਿਹੜੀਆਂ ਥਾਵਾਂ ਤੇ ਬੈਠ ਕੇ ਭੋਜਨ ਨਹੀਂ ਕਰਨਾ ਚਾਹੀਦਾ? ਭੋਜਨ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ ਅਤੇ ਭੋਜਨ ਤੋਂ ਬਾਅਦ ਕੀ ਕਰਨਾ ਚਾਹੀਦਾ ਹੈ? ਕਿਸ ਦੇ ਘਰ ਦਾ ਭੋਜਨ ਨਹੀਂ ਕਰਨਾ ਚਾਹੀਦਾ? ਕਿਹੜੀਆਂ ਥਾਵਾਂ ਤੇ ਬੈਠ ਕੇ ਭੋਜਨ ਕਰਨ ਨਾਲ ਉਮਰ ਘੱਟ ਹੁੰਦੀ ਹੈ? ਕਿਰਪਾ ਕਰਕੇ ਮੇਰੇ ਇਹਨਾਂ ਸਾਰੇ ਪ੍ਰਸ਼ਨਾਂ ਦਾ ਉੱਤਰ ਦਿਓ। ਯਮਰਾਜ ਮੁਸਕਰਾਏ ਅਤੇ ਚਿੱਤਰਗੁਪਤ ਨੂੰ ਉੱਤਰ ਦਿੰਦੇ ਹੋਏ ਬੋਲੇ, ਹੇ ਚਿੱਤਰਗੁਪਤ, ਤੂੰ ਬਹੁਤ ਸਹੀ ਸਵਾਲ ਪੁੱਛੇ ਹਨ। ਅਸਲ ਵਿੱਚ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਮਨੁੱਖ ਦੇ ਆਚਰਣ, ਵਿਵਹਾਰ ਅਤੇ ਉਸ ਦੀਆਂ ਆਦਤਾਂ ਵਿੱਚ ਛੁਪਿਆ ਹੁੰਦਾ ਹੈ। ਜਿਹੋ ਜਿਹਾ ਆਚਰਣ ਮਨੁੱਖ ਕਰਦਾ ਹੈ, ਉਹੋ ਜਿਹਾ ਫਲ ਉਸ ਨੂੰ ਭੋਗਣਾ ਪੈਂਦਾ ਹੈ। ਚੰਗੇ ਆਚਰਣ ਨਾਲ ਸੁੱਖ ਅਤੇ ਲੰਮੀ ਉਮਰ ਪ੍ਰਾਪਤ ਹੁੰਦੀ ਹੈ। ਉੱਥੇ ਹੀ ਗਲਤ ਆਦਤਾਂ ਕਾਰਨ ਦੁੱਖ ਅਤੇ ਬੇਵਕਤੀ ਮੌਤ ਤੱਕ ਹੋ ਸਕਦੀ ਹੈ। ਮਨੁੱਖਾਂ ਨੂੰ ਭੋਜਨ ਕਰਦੇ ਸਮੇਂ ਸ਼ਾਸਤਰਾਂ ਦੇ ਨਿਯਮਾਂ ਦੀ ਪਾਲਣਾ ਜ਼ਰੂਰ ਕਰਨੀ ਚਾਹੀਦੀ ਹੈ। ਜੋ ਵੀ ਮਨੁੱਖ ਸ਼ਾਸਤਰਾਂ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਭੋਜਨ ਗ੍ਰਹਿਣ ਕਰਦਾ ਹੈ, ਉਹ ਨਿਸ਼ਚਿਤ ਤੌਰ ਤੇ ਲੰਮੀ ਉਮਰ ਵਾਲਾ ਹੁੰਦਾ ਹੈ। ਉਸ ਦਾ ਸਰੀਰ ਰੋਗਾਂ ਅਤੇ ਬਿਮਾਰੀਆਂ ਤੋਂ ਦੂਰ ਰਹਿੰਦਾ ਹੈ। ਉਸ ਦੇ ਸਰੀਰ ਵਿੱਚ ਪਾਪ ਵਾਸ ਨਹੀਂ ਕਰਦੇ ਹਨ। ਇਸ ਲਈ ਭੋਜਨ ਕਰਦੇ ਸਮੇਂ ਮਨੁੱਖ ਨੂੰ ਦਿਸ਼ਾ, ਸਥਾਨ, ਸਮਾਂ ਅਤੇ ਉਮਰ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਇਹ ਸੁਣ ਕੇ ਚਿੱਤਰਗੁਪਤ ਨੇ ਨਿਮਰਤਾ ਨਾਲ ਕਿਹਾ, ਹੇ ਪ੍ਰਭੂ, ਕਿਰਪਾ ਕਰਕੇ ਇਹਨਾਂ ਭੇਤਾਂ ਨੂੰ ਵਿਸਥਾਰ ਨਾਲ ਸਮਝਾਓ। ਭੋਜਨ ਸੰਬੰਧੀ ਜੋ ਵੀ ਨਿਯਮ ਹਨ, ਮੈਨੂੰ ਵਿਸਥਾਰ ਨਾਲ ਦੱਸੋ। ਯਮਰਾਜ ਗੰਭੀਰ ਆਵਾਜ਼ ਵਿੱਚ ਬੋਲੇ, ਹੇ ਚਿੱਤਰਗੁਪਤ, ਤੇਰੇ ਸਵਾਲਾਂ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੈਨੂੰ ਇੱਕ ਪ੍ਰਾਚੀਨ ਕਥਾ ਸੁਣਾਉਂਦਾ ਹਾਂ। ਇਸ ਕਥਾ ਨੂੰ ਧਿਆਨ ਨਾਲ ਸੁਣਨਾ।
ਇਸ ਵਿੱਚ ਤੇਰੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਇਹ ਕਥਾ ਬਹੁਤ ਸਿੱਖਿਆਦਾਇਕ ਹੈ। ਜੋ ਵੀ ਇਸ ਕਥਾ ਨੂੰ ਸ਼ਰਧਾ ਨਾਲ ਸੁਣੇਗਾ ਅਤੇ ਇਸ ਦਾ ਪ੍ਰਚਾਰ ਕਰੇਗਾ, ਉਸ ਦੇ ਬੱਤੀ ਤਰ੍ਹਾਂ ਦੇ ਪਾਪ ਮੈਂ ਮਾਫ ਕਰ ਦੇਵਾਂਗਾ। ਇਹ ਸੁਣ ਕੇ ਚਿੱਤਰਗੁਪਤ ਖੁਸ਼ ਹੋ ਗਏ ਅਤੇ ਬੋਲੇ, ਹੇ ਧਰਮਰਾਜ, ਤੁਹਾਡੇ ਮੁਖ ਤੋਂ ਇਹ ਮਹਾਨ ਕਥਾ ਨੂੰ ਸੁਣਨਾ ਮੇਰਾ ਸੁਭਾਗ ਹੈ। ਮੈਂ ਧਿਆਨ ਨਾਲ ਇਸ ਨੂੰ ਜ਼ਰੂਰ ਸੁਣਾਂਗਾ। ਫਿਰ ਯਮਰਾਜ ਚਿੱਤਰਗੁਪਤ ਨੂੰ ਉਹ ਪ੍ਰਾਚੀਨ ਕਥਾ ਸੁਣਾਉਣ ਲੱਗਦੇ ਹਨ। ਉਹ ਕਥਾ ਮੈਂ ਤੁਹਾਨੂੰ ਸੁਣਾਵਾਂਗੀ। ਪਿਆਰੇ ਸਰੋਤਿਓ, ਇਹ ਕਥਾ ਬਹੁਤ ਹੀ ਗਿਆਨ ਵਧਾਉਣ ਵਾਲੀ ਹੈ। ਇਸ ਕਥਾ ਨੂੰ ਤੁਸੀਂ ਅੰਤ ਤੱਕ ਜ਼ਰੂਰ ਸੁਣਨਾ। ਪ੍ਰਾਚੀਨ ਕਾਲ ਵਿੱਚ ਮਗਧ ਦੇਸ਼ ਦੇ ਵਿਜੇ ਨਾਮਕ ਰਾਜ ਵਿੱਚ ਚੰਦਰਕੇਤੂ ਨਾਮ ਦੇ ਪ੍ਰਤਾਪੀ ਅਤੇ ਧਰਮਪਰਾਇਣ ਸਮਰਾਟ ਰਾਜ ਕਰਦੇ ਸਨ। ਉਸ ਰਾਜ ਵਿੱਚ ਕੁਦਰਤ ਦੀ ਭਰਪੂਰ ਸੰਪਦਾ ਸੀ ਅਤੇ ਪ੍ਰਜਾ ਬਹੁਤ ਸੁਖੀ ਅਤੇ ਸੰਤੁਸ਼ਟ ਸੀ। ਰਾਜਾ ਚੰਦਰਕੇਤੂ ਗੁਣਵਾਨ, ਬੁੱਧੀਮਾਨ ਅਤੇ ਦਿਆਲੂ ਹਿਰਦੇ ਦੇ ਸਨ। ਉਹ ਹਮੇਸ਼ਾ ਪਰਜਾ ਦੇ ਹਿੱਤ ਵਿੱਚ ਕੋਸ਼ਿਸ਼ ਕਰਦੇ ਰਹਿੰਦੇ ਅਤੇ ਯਗ, ਦਾਨ ਅਤੇ ਜਨ ਕਲਿਆਣ ਦੇ ਅਨੇਕ ਕਾਰਜ ਕਰਦੇ ਰਹਿੰਦੇ ਸਨ। ਪਰਜਾ ਉਹਨਾਂ ਨੂੰ ਪਿਤਾ ਵਾਂਗ ਆਦਰ ਅਤੇ ਪ੍ਰੇਮ ਦਿੰਦੀ ਸੀ। ਰਾਜੇ ਦੀ ਪਤਨੀ ਰਾਣੀ ਸ਼ੀਲਵਤੀ ਵੀ ਓਨੀ ਹੀ ਧਰਮਪਰਾਇਣ, ਸੁੰਦਰ ਅਤੇ ਸਦਾਚਾਰੀ ਸੀ। ਰਾਣੀ ਸ਼ੀਲਵਤੀ ਹਰ ਰੋਜ਼ ਪੂਜਾ ਪਾਠ ਕਰਦੀ, ਲੋੜਵੰਦਾਂ ਨੂੰ ਅੰਨ ਵਸਤਰ ਦਾਨ ਕਰਦੀ ਅਤੇ ਸੱਚੇ ਦਿਲੋਂ ਪਰਜਾ ਦੇ ਕਲਿਆਣ ਦੀ ਕਾਮਨਾ ਕਰਦੀ ਸੀ। ਇਸ ਦਿਵ ਜੋੜੀ ਦੇ ਰਾਜ ਵਿੱਚ ਸਾਰੇ ਸੁਖੀ ਸਨ, ਪਰ ਇੱਕ ਦੁੱਖ ਸੀ ਜੋ ਰਾਜਾ ਰਾਣੀ ਦੇ ਦਿਲ ਨੂੰ ਹਮੇਸ਼ਾ ਚੁਭਦਾ ਰਹਿੰਦਾ ਸੀ। ਉਹ ਦੁੱਖ ਸੀ ਸੰਤਾਨ ਨਾ ਹੋਣਾ। ਰਾਜਾ ਚੰਦਰਕੇਤੂ ਅਤੇ ਰਾਣੀ ਸ਼ੀਲਵਤੀ ਦੀ ਕੋਈ ਸੰਤਾਨ ਨਹੀਂ ਸੀ। ਸਾਲਾਂ ਬੀਤ ਗਏ। ਉਹਨਾਂ ਨੇ ਅਨੇਕ ਵਰਤ, ਪੂਜਾ ਅਤੇ ਯਗ ਕੀਤੇ, ਦੇਵੀ ਦੇਵਤਿਆਂ ਨੂੰ ਪ੍ਰਾਰਥਨਾ ਕੀਤੀ, ਰਿਸ਼ੀ ਮੁਨੀਆਂ ਦੀ ਸੇਵਾ ਕੀਤੀ, ਪਰ ਉਹਨਾਂ ਨੂੰ ਪੁੱਤਰ ਜਾਂ ਧੀ ਪ੍ਰਾਪਤ ਨਹੀਂ ਹੋਈ। ਦੋਵੇਂ ਇਸ ਗੱਲ ਤੋਂ ਬਹੁਤ ਦੁਖੀ ਰਹਿੰਦੇ ਸਨ। ਰਾਜਾ ਆਪਣੇ ਮਹਿਲ ਵਿੱਚ ਕਈ ਵਾਰ ਚਿੰਤਿਤ ਹੋ ਕੇ ਸੋਚਦਾ, ਮੈਂ ਅਜਿਹਾ ਕਿਹੜਾ ਪਾਪ ਕੀਤਾ ਹੈ ਜੋ ਮੈਨੂੰ ਪੁੱਤਰ ਸੁੱਖ ਤੋਂ ਵਾਂਝਾ ਰਹਿਣਾ ਪੈ ਰਿਹਾ ਹੈ? ਰਾਜ ਵਿੱਚ ਸਭ ਕੁਝ ਹੈ, ਪਰਜਾ ਸੁਖੀ ਹੈ, ਪਰ ਮੇਰੇ ਵੰਸ਼ ਨੂੰ ਅੱਗੇ ਵਧਾਉਣ ਵਾਲਾ ਕੋਈ ਵਾਰਸ ਨਹੀਂ। ਕੀ ਮੇਰੇ ਪੁੰਨਾਂ ਵਿੱਚ ਕੋਈ ਕਮੀ ਰਹਿ ਗਈ ਜਾਂ ਪਿਛਲੇ ਜਨਮ ਦੇ ਕਿਸੇ ਅਪਰਾਧ ਦਾ ਫਲ ਮੈਨੂੰ ਮਿਲ ਰਿਹਾ ਹੈ? ਰਾਜਾ ਚੰਦਰਕੇਤੂ ਦਿਨ ਬ ਦਿਨ ਹੋਰ ਉਦਾਸ ਰਹਿਣ ਲੱਗਾ। ਪਰਜਾ ਨੂੰ ਜਦੋਂ ਇਹ ਪਤਾ ਲੱਗਾ ਕਿ ਰਾਜਾ ਆਪਣੀ ਸੰਤਾਨਹੀਨਤਾ ਕਾਰਨ ਦੁਖੀ ਹੈ, ਤਾਂ ਰਾਜਾ ਦੇ ਰਾਜ ਦੇ ਲੋਕ ਵੀ ਚਿੰਤਾ ਕਰਨ ਲੱਗੇ। ਸਭ ਈਸ਼ਵਰ ਨੂੰ ਪ੍ਰਾਰਥਨਾ ਕਰਦੇ ਕਿ ਰਾਜਾ ਰਾਣੀ ਨੂੰ ਛੇਤੀ ਸੰਤਾਨ ਸੁਖ ਪ੍ਰਾਪਤ ਹੋਵੇ। ਇੱਕ ਦਿਨ ਰਾਜਾ ਨੇ ਫੈਸਲਾ ਕੀਤਾ ਕਿ ਉਹ ਕਿਸੇ ਮਹਾਂਪੁਰਖ ਦੀ ਸ਼ਰਨ ਲੈ ਕੇ ਆਪਣੀ ਸਮੱਸਿਆ ਦਾ ਹੱਲ ਪੁੱਛਣਗੇ। ਉਹਨਾਂ ਨੂੰ ਯਾਦ ਆਇਆ ਕਿ ਮਹਾਨ ਤਪਸਵੀ ਰਿਸ਼ੀ ਵਿਸ਼ੇਸ਼ਠ ਇਸ ਸਮੇਂ ਨੇੜੇ ਦੇ ਜੰਗਲ ਵਿੱਚ ਆਸ਼ਰਮ ਬਣਾ ਕੇ ਤਪ ਕਰ ਰਹੇ ਹਨ। ਰਿਸ਼ੀ ਵਿਸ਼ੇਸ਼ਠ ਤ੍ਰਿਕਾਲਦਰਸ਼ੀ ਅਤੇ ਦਿਵ ਦ੍ਰਿਸ਼ਟੀ ਵਾਲੇ ਮਹਾਤਮਾ ਹਨ। ਉਹ ਜ਼ਰੂਰ ਹੀ ਇਸ ਭੇਤ ਨੂੰ ਜਾਣ ਸਕਦੇ ਹਨ। ਰਾਜਾ ਨੇ ਫੈਸਲਾ ਕੀਤਾ ਕਿ ਉਹ ਖੁਦ ਆਸ਼ਰਮ ਜਾ ਕੇ ਰਿਸ਼ੀ ਵਿਸ਼ੇਸ਼ਠ ਤੋਂ ਮਾਰਗ ਦਰਸ਼ਨ ਮੰਗਣਗੇ। ਅਗਲੇ ਹੀ ਦਿਨ ਸਵੇਰੇ ਰਾਜਾ ਚੰਦਰਕੇਤੂ ਕੁਝ ਸਹਿਯੋਗੀਆਂ ਸਮੇਤ ਆਪਣੇ ਰਥ ਤੇ ਸਵਾਰ ਹੋ ਕੇ ਜੰਗਲ ਵੱਲ ਚੱਲ ਪਏ। ਛੇਤੀ ਹੀ ਰਾਜਾ ਵਿਸ਼ੇਸ਼ਠ ਮੁਨੀ ਦੇ ਸ਼ਾਂਤ ਆਸ਼ਰਮ ਪਹੁੰਚੇ, ਜੋ ਹਰੇ ਭਰੇ ਰੁੱਖਾਂ ਨਾਲ ਘਿਰਿਆ ਸੀ ਅਤੇ ਜਿੱਥੇ ਪੰਛੀਆਂ ਦੀ ਮਿੱਠੀ ਚਹਿਕ ਗੂੰਜ ਰਹੀ ਸੀ। ਰਿਸ਼ੀ ਵਿਸ਼ੇਸ਼ਠ ਆਸ਼ਰਮ ਦੇ ਦਰਵਾਜ਼ੇ ਤੇ ਹੀ ਜਿਵੇਂ ਉਹਨਾਂ ਦੀ ਉਡੀਕ ਕਰ ਰਹੇ ਸਨ। ਰਾਜੇ ਨੂੰ ਆਉਂਦਾ ਦੇਖ ਕੇ ਰਿਸ਼ੀ ਨੇ ਮੁਸਕਰਾ ਕੇ ਸਵਾਗਤ ਕੀਤਾ ਅਤੇ ਬੋਲੇ, ਆਓ ਰਾਜਨ, ਸਾਡੇ ਆਸ਼ਰਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਇੱਧਰ ਆਉਣ ਦਾ ਕੀ ਕਾਰਨ ਹੈ? ਸਭ ਠੀਕ ਤਾਂ ਹੈ? ਕਿਤੇ ਰਾਜ ਕਾਜ ਤੋਂ ਵਿਰਕਤ ਹੋ ਕੇ ਸੰਨਿਆਸ ਲੈਣ ਦਾ ਵਿਚਾਰ ਤਾਂ ਨਹੀਂ ਬਣਾ ਲਿਆ? ਇੰਨਾ ਕਹਿ ਕੇ ਰਿਸ਼ੀ ਨੇ ਹਲਕੀ ਜਿਹੀ ਮੁਸਕਾਨ ਕੀਤੀ, ਫਿਰ ਗੰਭੀਰ ਹੋ ਗਏ। ਰਾਜਾ ਚੰਦਰਕੇਤੂ ਨੇ ਹੱਥ ਜੋੜ ਕੇ ਨਿਮਰਤਾ ਨਾਲ ਕਿਹਾ, ਹੇ ਮੁਨੀਵਰ, ਰਾਜ ਕਾਜ ਚੰਗੀ ਤਰ੍ਹਾਂ ਚੱਲ ਰਿਹਾ ਹੈ। ਸੰਨਿਆਸ ਲੈਣ ਦਾ ਇਰਾਦਾ ਨਹੀਂ ਹੈ, ਪਰ ਮੈਂ ਇੱਕ ਭਾਰੀ ਚਿੰਤਾ ਕਾਰਨ ਬੇਚੈਨ ਹੋ ਕੇ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਤੁਸੀਂ ਜਗਤ ਦੇ ਭੇਤਾਂ ਦੇ ਜਾਣਕਾਰ ਹੋ। ਮੇਰੀ ਸ਼ੰਕਾ ਦਾ ਹੱਲ ਸਿਰਫ ਤੁਸੀਂ ਹੀ ਕਰ ਸਕਦੇ ਹੋ। ਰਿਸ਼ੀ ਵਿਸ਼ਿਸ਼ਠ ਨੇ ਹਮਦਰਦੀ ਭਰੀ ਆਵਾਜ਼ ਵਿੱਚ ਪੁੱਛਿਆ, ਰਾਜਨ, ਤੁਹਾਡੇ ਵਰਗੇ ਪ੍ਰਤਾਪੀ ਅਤੇ ਧਰਮਨਿਸ਼ਠ ਰਾਜੇ ਨੂੰ ਭਲਾ ਕਿਸ ਗੱਲ ਦਾ ਦੁੱਖ ਹੋ ਸਕਦਾ ਹੈ? ਯਕੀਨਨ ਤੁਹਾਡੀ ਪਰਜਾ ਸੁਖੀ ਹੈ, ਰਾਜ ਖੁਸ਼ਹਾਲ ਹੈ। ਫਿਰ ਵੀ ਜੇ ਤੁਹਾਡੇ ਮਨ ਵਿੱਚ ਕੋਈ ਸ਼ੰਕਾ ਜਾਂ ਦੁੱਖ ਹੈ ਤਾਂ ਬਿਨਾਂ ਝਿਜਕ ਦੇ ਕਹੋ, ਮੈਂ ਆਪਣੀ ਪੂਰੀ ਕੋਸ਼ਿਸ਼ ਨਾਲ ਜ਼ਰੂਰ ਸਹਾਇਤਾ ਕਰਾਂਗਾ। ਤਦ ਰਾਜਾ ਚੰਦਰਕੇਤੂ ਨੇ ਦੁਖੀ ਆਵਾਜ਼ ਵਿੱਚ ਆਪਣੀ ਪੀੜਾ ਸੁਣਾਈ, ਹੇ ਮੁਨੀਵਰ, ਮੇਰੇ ਜੀਵਨ ਵਿੱਚ ਇੱਕ ਹੀ ਘਾਟ ਹੈ। ਮੇਰੀ ਕੋਈ ਸੰਤਾਨ ਨਹੀਂ ਹੈ, ਨਾ ਪੁੱਤਰ ਨਾ ਧੀ। ਮੈਂ ਅਨੇਕ ਯਗ ਵਰਤ ਕੀਤੇ, ਤੀਰਥਾਂ ਦੇ ਦਰਸ਼ਨ ਕੀਤੇ, ਬ੍ਰਾਹਮਣਾਂ ਨੂੰ ਦਾਨ ਦਿੱਤਾ, ਹਰ ਸੰਭਵ ਕੋਸ਼ਿਸ਼ ਕੀਤੀ, ਪਰ ਕਿਸਮਤ ਨੇ ਮੈਨੂੰ ਸੰਤਾਨ ਸੁੱਖ ਤੋਂ ਵਾਂਝਾ ਰੱਖਿਆ ਹੈ। ਕਿਰਪਾ ਕਰਕੇ ਇਹ ਦੱਸੋ ਕਿ ਮੇਰੇ ਤੋਂ ਅਜਿਹਾ ਕਿਹੜਾ ਅਪਰਾਧ ਹੋਇਆ ਹੈ ਜਿਸ ਕਰਕੇ ਮੈਨੂੰ ਸੰਤਾਨਹੀਣ ਰਹਿਣ ਦੀ ਸਜ਼ਾ ਮਿਲੀ ਹੈ। ਮੇਰੇ ਬਾਅਦ ਮੇਰੇ ਰਾਜ ਦਾ ਵਾਰਸ ਕੌਣ ਹੋਵੇਗਾ? ਮੇਰਾ ਵੰਸ਼ ਕਿਵੇਂ ਅੱਗੇ ਵਧੇਗਾ? ਮੇਰੇ ਮਨ ਦੀ ਇਹ ਪੀੜਾ ਦੂਰ ਕਰੋ ਅਤੇ ਇਹ ਵੀ ਦੱਸੋ ਕਿ ਸੰਤਾਨ ਪ੍ਰਾਪਤੀ ਲਈ ਮੈਨੂੰ ਕੀ ਉਪਾਅ ਕਰਨਾ ਚਾਹੀਦਾ ਹੈ। ਰਾਜੇ ਦੀ ਪੀੜਾ ਸੁਣ ਕੇ ਰਿਸ਼ੀ ਵਿਸ਼ਿਸ਼ਠ ਨੇ ਕੁਝ ਪਲ ਲਈ ਅੱਖਾਂ ਬੰਦ ਕਰ ਲਈਆਂ ਅਤੇ ਆਪਣੀ ਦਿਵ ਦ੍ਰਿਸ਼ਟੀ ਨਾਲ ਰਾਜੇ ਦੇ ਪਿਛਲੇ ਜਨਮ ਦੇ ਕਰਮਾਂ ਦਾ ਨਿਰੀਖਣ ਕਰਨ ਲੱਗੇ।
ਧਿਆਨ ਵਿੱਚ ਮਗਨ ਰਿਸ਼ੀ ਤੇ ਰਾਜੇ ਦੀਆਂ ਨਜ਼ਰਾਂ ਟਿਕੀਆਂ ਸਨ। ਕੁਝ ਪਲਾਂ ਬਾਅਦ ਰਿਸ਼ੀ ਨੇ ਅੱਖਾਂ ਖੋਲ੍ਹ ਕੇ ਕਿਹਾ, ਹੇ ਰਾਜਨ, ਜੋ ਕੁਝ ਮੈਂ ਦੱਸ ਰਿਹਾ ਹਾਂ ਉਸ ਨੂੰ ਧੀਰਜ ਨਾਲ ਸੁਣੋ। ਤੁਹਾਡੀ ਸੰਤਾਨ ਨਾ ਹੋਣ ਦਾ ਕਾਰਨ ਤੁਹਾਡੇ ਪਿਛਲੇ ਜਨਮ ਦੇ ਕਰਮ ਵਿੱਚ ਛੁਪਿਆ ਹੈ। ਪਿਛਲੇ ਜਨਮ ਵਿੱਚ ਅਣਜਾਣੇ ਵਿੱਚ ਤੁਹਾਡੇ ਤੋਂ ਇੱਕ ਅਪਰਾਧ ਹੋਇਆ ਸੀ, ਜਿਸ ਦੀ ਸਜ਼ਾ ਤੁਹਾਨੂੰ ਇਸ ਜਨਮ ਵਿੱਚ ਸੰਤਾਨਹੀਨਤਾ ਦੇ ਰੂਪ ਵਿੱਚ ਮਿਲ ਰਹੀ ਹੈ। ਰਾਜਾ ਚੰਦਰਕੇਤੂ ਹੈਰਾਨ ਹੋ ਕੇ ਬੋਲੇ, ਪਿਛਲੇ ਜਨਮ ਦਾ ਪਾਪ? ਕਿਰਪਾ ਕਰਕੇ ਵਿਸਥਾਰ ਨਾਲ ਦੱਸੋ ਮੁਨੀਵਰ, ਮੇਰੇ ਤੋਂ ਅਜਿਹਾ ਕਿਹੜਾ ਪਾਪ ਹੋ ਗਿਆ? ਵਿਸ਼ੇਸ਼ਠ ਜੀ ਬੋਲੇ, ਪਿਛਲੇ ਜਨਮ ਵਿੱਚ ਤੁਸੀਂ ਇੱਕ ਸਧਾਰਨ ਸ਼ਿਕਾਰੀ ਸੀ ਅਤੇ ਜੰਗਲ ਵਿੱਚ ਸ਼ਿਕਾਰ ਕਰਕੇ ਗੁਜ਼ਾਰਾ ਕਰਦੇ ਸੀ। ਅਸਲ ਵਿੱਚ ਤੁਸੀਂ ਬੁਰੇ ਦਿਲ ਦੇ ਨਹੀਂ ਸੀ, ਪਰ ਸ਼ਿਕਾਰ ਦੌਰਾਨ ਕਦੇ-ਕਦੇ ਅਧਰਮ ਹੋ ਹੀ ਜਾਂਦਾ ਹੈ। ਇੱਕ ਦਿਨ ਦੀ ਗੱਲ ਹੈ, ਤੁਸੀਂ ਜੰਗਲ ਵਿੱਚ ਇੱਕ ਹਿਰਨ ਦਾ ਪਿੱਛਾ ਕਰਦੇ-ਕਰਦੇ ਬਹੁਤ ਦੂਰ ਨਿਕਲ ਗਏ। ਉੱਥੇ ਇੱਕ ਹਰੀ-ਭਰੀ ਥਾਂ 'ਤੇ ਇੱਕ ਗਊ ਮਾਤਾ ਆਪਣੇ ਵੱਛੇ ਨੂੰ ਦੁੱਧ ਪਿਲਾ ਰਹੀ ਸੀ। ਬਦਕਿਸਮਤੀ ਨਾਲ ਤੁਹਾਨੂੰ ਉਹ ਦਿਖਾਈ ਨਹੀਂ ਦਿੱਤੀ। ਤੁਹਾਨੂੰ ਲੱਗਾ ਸ਼ਾਇਦ ਹਿਰਨ ਝਾੜੀਆਂ ਪਿੱਛੇ ਹੈ ਅਤੇ ਤੁਸੀਂ ਉਸੇ ਪਾਸੇ ਤੀਰ ਚਲਾ ਦਿੱਤਾ। ਉਹ ਤੀਰ ਸਿੱਧਾ ਉਸ ਗਊ ਮਾਤਾ ਨੂੰ ਜਾ ਲੱਗਾ। ਵਿਚਾਰੀ ਗਾਂ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਅਤੇ ਦਰਦ ਨਾਲ ਜ਼ਮੀਨ 'ਤੇ ਡਿੱਗ ਪਈ। ਉਸ ਦਾ ਵੱਛਾ ਡਰ ਕੇ ਕੰਬਣ ਲੱਗਾ। ਜਦੋਂ ਤੁਹਾਨੂੰ ਆਪਣੀ ਗਲਤੀ ਦਾ ਪਤਾ ਲੱਗਾ ਤਾਂ ਤੁਸੀਂ ਬਹੁਤ ਪਛਤਾਏ ਅਤੇ ਭੱਜ ਕੇ ਗਾਂ ਕੋਲ ਪਹੁੰਚੇ। ਤੁਸੀਂ ਤੁਰੰਤ ਇਲਾਜ ਦੀ ਕੋਸ਼ਿਸ਼ ਕੀਤੀ, ਪਰ ਕੁਝ ਦੇਰ ਬਾਅਦ ਉਸ ਗਾਂ ਨੇ ਤੜਪ ਕੇ ਪ੍ਰਾਣ ਤਿਆਗ ਦਿੱਤੇ। ਹੇ ਰਾਜਨ, ਗਊ ਮਾਤਾ ਨੂੰ ਬਿਨਾਂ ਕਾਰਨ ਦੁੱਖ ਪਹੁੰਚਾਉਣ ਕਾਰਨ ਹੀ ਤੁਹਾਨੂੰ ਇਸ ਜਨਮ ਵਿੱਚ ਸੰਤਾਨ ਸੁੱਖ ਤੋਂ ਵਾਂਝਾ ਰਹਿਣਾ ਪਿਆ ਹੈ। ਗਾਂ ਪਰਮ ਪਵਿੱਤਰ ਪ੍ਰਾਣੀ ਹੈ ਅਤੇ ਉਸ ਨੂੰ ਗਊ ਮਾਤਾ ਕਿਹਾ ਜਾਂਦਾ ਹੈ। ਉਸ ਦੀ ਪੀੜਾ ਦਾ ਪਾਪ ਬਹੁਤ ਵੱਡਾ ਹੁੰਦਾ ਹੈ, ਭਾਵੇਂ ਉਹ ਅਣਜਾਣੇ ਵਿੱਚ ਹੋਇਆ, ਪਰ ਪਿਛਲੇ ਜਨਮ ਵਿੱਚ ਤੁਹਾਡੇ ਹੱਥੋਂ ਇਹ ਪਾਪ ਹੋਇਆ ਸੀ। ਇਸ ਲਈ ਇਸ ਜਨਮ ਵਿੱਚ ਤੁਹਾਨੂੰ ਪੁੱਤਰਹੀਨ ਰਹਿਣ ਦਾ ਸ਼ਰਾਪ ਮਿਲਿਆ। ਪਿਛਲੇ ਜਨਮ ਦਾ ਇਹ ਭੇਤ ਸੁਣ ਕੇ ਰਾਜਾ ਚੰਦਰਕੇਤੂ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਉਹ ਦੁਖੀ ਹੋ ਕੇ ਬੋਲੇ, ਮੁਨੀਵਰ, ਮੈਨੂੰ ਪਛਤਾਵਾ ਹੈ ਕਿ ਪਿਛਲੇ ਜਨਮ ਵਿੱਚ ਮੇਰੇ ਤੋਂ ਅਜਿਹਾ ਅਨਰਥ ਹੋ ਗਿਆ। ਮੈਂ ਅਗਿਆਨਤਾ ਵਸ ਗਊ ਹੱਤਿਆ ਦਾ ਪਾਪ ਕੀਤਾ। ਹੁਣ ਦੱਸੋ ਕਿ ਇਸ ਪਾਪ ਤੋਂ ਮੁਕਤੀ ਦਾ ਕੋਈ ਰਾਹ ਹੈ? ਕੀ ਕੋਈ ਪਸ਼ਚਾਤਾਪ ਹੈ ਜੋ ਮੈਂ ਕਰ ਸਕਦਾ ਹਾਂ? ਕਿਰਪਾ ਕਰਕੇ ਮੈਨੂੰ ਇਸ ਪਾਪ ਤੋਂ ਉਬਰਨ ਦਾ ਉਪਾਅ ਦੱਸੋ। ਰਿਸ਼ੀ ਵਿਸ਼ੇਸ਼ਠ ਨੇ ਕੋਮਲ ਆਵਾਜ਼ ਵਿੱਚ ਕਿਹਾ, ਹੇ ਰਾਜਨ, ਹਰ ਪਾਪ ਤੋਂ ਪਸ਼ਚਾਤਾਪ ਦੁਆਰਾ ਮੁਕਤੀ ਸੰਭਵ ਹੈ, ਜੇ ਮਨੁੱਖ ਦਿਲੋਂ ਪਸ਼ਚਾਤਾਪ ਕਰਨਾ ਚਾਹੇ। ਤੁਹਾਡੇ ਮਾਮਲੇ ਵਿੱਚ ਵੀ ਉਪਾਅ ਹੈ। ਗਊ ਹੱਤਿਆ ਜਾਂ ਗਊ ਨੂੰ ਦੁੱਖ ਦੇਣ ਦੇ ਪਸ਼ਚਾਤਾਪ ਵਜੋਂ ਤੁਹਾਨੂੰ ਗਊ ਸੇਵਾ ਕਰਨੀ ਚਾਹੀਦੀ ਹੈ। ਤੁਸੀਂ ਪੂਰੀ ਸ਼ਰਧਾ ਨਾਲ ਗਊਆਂ ਦੀ ਸੇਵਾ ਕਰੋ। ਭੁੱਖੀਆਂ ਗਊਆਂ ਨੂੰ ਚਾਰਾ ਪਾਣੀ ਦਿਓ, ਗਊਸ਼ਾਲਾਵਾਂ ਬਣਵਾਓ।
ਬਿਮਾਰ ਗਊਆਂ ਦਾ ਇਲਾਜ ਕਰਵਾਓ ਅਤੇ ਗਊ ਮਾਤਾ ਪ੍ਰਤੀ ਪ੍ਰੇਮ ਅਤੇ ਭਗਤੀ ਰੱਖੋ। ਗਊ ਸੇਵਾ ਤੋਂ ਵੱਡਾ ਕੋਈ ਪੁੰਨ ਨਹੀਂ ਹੈ। ਇਸੇ ਨਾਲ ਤੁਹਾਡੇ ਪਿਛਲੇ ਜਨਮ ਦੇ ਪਾਪ ਦਾ ਨਾਸ਼ ਹੋ ਸਕੇਗਾ। ਰਾਜਾ ਚੰਦਰਕੇਤੂ ਨੇ ਰਿਸ਼ੀ ਦੇ ਚਰਨ ਫੜ ਲਏ ਅਤੇ ਧੰਨਵਾਦ ਕਰਦੇ ਹੋਏ ਬੋਲੇ, ਮੁਨੀਵਰ, ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਜ਼ਰੂਰ ਤੁਹਾਡੇ ਦੱਸੇ ਮਾਰਗ ਤੇ ਚੱਲਾਂਗਾ। ਗਊ ਮਾਤਾ ਦੀ ਸੇਵਾ ਕਰਕੇ ਹੀ ਮੈਂ ਆਪਣੇ ਪਾਪ ਧੋਣ ਦੀ ਕੋਸ਼ਿਸ਼ ਕਰਾਂਗਾ। ਰਿਸ਼ੀ ਵਿਸ਼ੇਸ਼ਠ ਨੇ ਆਸ਼ੀਰਵਾਦ ਦਿੰਦੇ ਹੋਏ ਰਾਜੇ ਨੂੰ ਵਿਦਾ ਕੀਤਾ। ਰਾਜਾ ਚੰਦਰਕੇਤੂ ਆਸ਼ਰਮ ਤੋਂ ਪਰਤ ਕੇ ਪੂਰੀ ਸ਼ਰਧਾ ਨਾਲ ਗਊ ਸੇਵਾ ਵਿੱਚ ਜੁਟ ਗਏ। ਉਹਨਾਂ ਨੇ ਪੂਰੇ ਰਾਜ ਵਿੱਚ ਗਊਸ਼ਾਲਾਵਾਂ ਬਣਵਾਈਆਂ ਅਤੇ ਖੁਦ ਹਰ ਰੋਜ਼ ਗਊਆਂ ਦੀ ਦੇਖਭਾਲ ਅਤੇ ਪੂਜਾ ਕਰਨ ਲੱਗੇ। ਰਾਣੀ ਸ਼ੀਲਵਤੀ ਵੀ ਗਊ ਮਾਤਾਵਾਂ ਦੀ ਸੇਵਾ ਵਿੱਚ ਬਰਾਬਰ ਲੱਗੀ ਰਹੀ। ਉਹਨਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਗਊ ਸੇਵਾ ਨਾਲ ਉਹਨਾਂ ਦੇ ਜੀਵਨ ਦਾ ਹਨੇਰਾ ਜ਼ਰੂਰ ਦੂਰ ਹੋਵੇਗਾ। ਕਈ ਮਹੀਨਿਆਂ ਤੱਕ ਲਗਾਤਾਰ ਸ਼ਰਧਾ ਨਾਲ ਗਊਆਂ ਦੀ ਸੇਵਾ ਕਰਨ ਤੋਂ ਬਾਅਦ ਭਗਵਾਨ ਨੇ ਉਹਨਾਂ ਦੀ ਪ੍ਰਾਰਥਨਾ ਸੁਣੀ। ਰਾਣੀ ਸ਼ੀਲਵਤੀ ਨੇ ਆਖਰਕਾਰ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ। ਸਾਲਾਂ ਬਾਅਦ ਸੰਤਾਨ ਸੁੱਖ ਪਾ ਕੇ ਰਾਜਾ ਰਾਣੀ ਦੀਆਂ ਖੁਸ਼ੀਆਂ ਦੀਆਂ ਕੋਈ ਵੀ ਠਿਕਾਣਾ ਨਾ ਰਿਹਾ। ਪੂਰੇ ਰਾਜ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਅਤੇ ਉਸ ਸ਼ੁਭ ਮੌਕੇ ਤੇ ਪਰਜਾ ਨੇ ਵੀ ਖੁਸ਼ੀ-ਖੁਸ਼ੀ ਉਤਸਵ ਮਨਾਇਆ। ਸਮਾਂ ਬੀਤਦਾ ਗਿਆ। ਰਾਜਕੁਮਾਰ ਇੱਕ ਤੰਦਰੁਸਤ ਬਾਲਕ ਦੇ ਰੂਪ ਵਿੱਚ ਵੱਡਾ ਹੋਣ ਲੱਗਾ। ਰਾਜਾ ਰਾਣੀ ਨੇ ਉਸ ਦਾ ਪਾਲਣ ਪੋਸ਼ਣ ਬੜੇ ਲਾਡ ਪਿਆਰ ਨਾਲ ਕੀਤਾ। ਸਾਲਾਂ ਬਾਅਦ ਸੰਤਾਨ ਮਿਲਣ ਕਾਰਨ ਉਹ ਰਾਜਕੁਮਾਰ ਦੀ ਹਰ ਇੱਛਾ ਪੂਰੀ ਕਰਦੇ ਸਨ। ਮਾਤਾ-ਪਿਤਾ ਨੂੰ ਖੁਸ਼ ਰੱਖਣ ਲਈ ਮਹਿਲ ਦੇ ਸੇਵਕ ਵੀ ਰਾਜਕੁਮਾਰ ਨੂੰ ਲਾਡ ਪਿਆਰ ਦਿੰਦੇ ਅਤੇ ਕਦੇ ਕਿਸੇ ਗੱਲ ਲਈ ਉਸ ਨੂੰ ਸਖਤ ਅਨੁਸ਼ਾਸਨ ਵਿੱਚ ਨਹੀਂ ਰੱਖਿਆ ਜਾਂਦਾ ਸੀ। ਬਹੁਤ ਜ਼ਿਆਦਾ ਲਾਡ ਪਿਆਰ ਕਾਰਨ ਰਾਜਕੁਮਾਰ ਅਨੁਸ਼ਾਸਨਹੀਣ ਹੋਣ ਲੱਗਾ ਸੀ। ਹਾਲਾਂਕਿ ਉਹ ਦਿਲ ਦਾ ਬੁਰਾ ਨਹੀਂ ਸੀ, ਪਰ ਬਚਪਨ ਤੋਂ ਹੀ ਉਸ ਨੂੰ ਮਨਮਰਜ਼ੀ ਕਰਨ ਦੀ ਛੋਟ ਮਿਲ ਗਈ ਸੀ। ਉਹ ਸਵੇਰ ਦੇਰ ਤੱਕ ਸੁੱਤਾ ਰਹਿੰਦਾ ਅਤੇ ਬਿਨਾਂ ਨਹਾਤੇ ਧੋਤੇ ਰਸੋਈ ਤੋਂ ਨਾਸ਼ਤਾ ਮੰਗ ਲੈਂਦਾ। ਕਦੇ ਭੋਜਨ ਕਮਰੇ ਵਿੱਚ ਜਾਣ ਦਾ ਕਸ਼ਟ ਨਹੀਂ ਕਰਦਾ, ਸਗੋਂ ਬਿਸਤਰੇ ਤੇ ਹੀ ਭੋਜਨ ਕਰਨ ਦੀ ਜ਼ਿੱਦ ਕਰਦਾ। ਮਹਿਲ ਦੇ ਦਾਸ-ਦਾਸੀਆਂ ਸੋਨੇ ਦੀ ਥਾਲੀ ਵਿੱਚ ਤਰ੍ਹਾਂ-ਤਰ੍ਹਾਂ ਦੇ ਪਕਵਾਨ ਸਜਾ ਕੇ ਰਾਜਕੁਮਾਰ ਦੇ ਸੌਣ ਵਾਲੇ ਕਮਰੇ ਤੱਕ ਲਿਆਉਂਦੇ। ਰਾਜਾ ਜਾਂ ਰਾਣੀ ਉਸ ਨੂੰ ਡਾਂਟਦੇ ਟੋਕਦੇ ਨਹੀਂ ਸਨ ਅਤੇ ਸੇਵਕ ਵੀ ਉਸ ਦੀ ਹਰ ਇੱਛਾ ਪੂਰੀ ਕਰਦੇ ਸਨ। ਰਾਜਗੁਰੂ ਸਮੇਤ ਕੁਝ ਬਜ਼ੁਰਗਾਂ ਨੇ ਕਦੇ-ਕਦੇ ਰਾਜਕੁਮਾਰ ਨੂੰ ਸਮੇਂ ਤੇ ਨਹਾਉਣ ਅਤੇ ਸਹੀ ਥਾਂ ਤੇ ਬੈਠ ਕੇ ਖਾਣ ਦੀ ਸਲਾਹ ਵੀ ਦਿੱਤੀ, ਪਰ ਮਾਤਾ-ਪਿਤਾ ਨੇ ਪਿਆਰ ਵਸ ਉਸ ਦੀਆਂ ਗਲਤੀਆਂ ਨੂੰ ਨਜ਼ਰ-ਅੰਦਾਜ਼ ਕਰ ਦਿੱਤਾ। ਰਾਣੀ ਸ਼ੀਲਵਤੀ ਵੀ ਪੁੱਤਰ ਦੀ ਹਰ ਫਰਮਾਇਸ਼ ਪੂਰੀ ਕਰਦੀ ਸੀ ਅਤੇ ਚਾਹੁੰਦੀ ਸੀ ਕਿ ਉਸ ਦਾ ਬਚਪਨ ਹੱਸਦੇ ਖੇਡਦੇ ਬੀਤੇ। ਇਸ ਤਰ੍ਹਾਂ ਰਾਜਕੁਮਾਰ ਜਵਾਨ ਕਿਸ਼ੋਰ ਅਵਸਥਾ ਤੱਕ ਪਹੁੰਚਿਆ। ਦੇਖਦੇ ਦੇਖਦੇ ਉਹ ਸੋਲਾਂ ਸਾਲ ਦਾ ਹੋ ਗਿਆ। ਰਾਜਾ ਚੰਦਰਕੇਤੂ ਨੇ ਮਨ ਹੀ ਮਨ ਉਸ ਨੂੰ ਆਪਣਾ ਵਾਰਸ ਮੰਨਣਾ ਸ਼ੁਰੂ ਕਰ ਦਿੱਤਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੋਲਾਂ ਸਾਲ ਦੀ ਉਮਰ ਵਿੱਚ ਰਾਜਕੁਮਾਰ ਅਚਾਨਕ ਇੱਕ ਗੰਭੀਰ ਬਿਮਾਰੀ ਨਾਲ ਪੀੜਿਤ ਹੋ ਗਿਆ। ਰਾਜ ਵੈਦਾਂ ਨੇ ਇਲਾਜ ਲਈ ਵਿੱਚ ਕੋਈ ਕਸਰ ਨਾ ਛੱਡੀ। ਦੂਰ-ਦੂਰ ਤੋਂ ਵੈਦ ਬੁਲਾਏ ਗਏ ਅਤੇ ਯਗ ਪ੍ਰਾਰਥਨਾਵਾਂ ਵੀ ਕੀਤੀਆਂ ਗਈਆਂ, ਪਰ ਕੁਝ ਵੀ ਕੰਮ ਦਾ ਨਾ ਆਇਆ। ਕੁਝ ਹੀ ਦਿਨਾਂ ਦੇ ਅੰਦਰ ਬਦਕਿਸਮਤੀ ਨਾਲ ਉਸ ਕਿਸ਼ੋਰ ਰਾਜਕੁਮਾਰ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਇਸ ਅਚਾਨਕ ਦੁੱਖ ਦੇ ਪਹਾੜ ਨਾਲ ਰਾਜਾ ਰਾਣੀ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਅਤੇ ਪੂਰੇ ਰਾਜ ਵਿੱਚ ਸੋਗ ਛਾ ਗਿਆ। ਇਸ ਘਟਨਾ ਤੋਂ ਬਾਅਦ ਰਾਜਾ ਚੰਦਰਕੇਤੂ ਨੇ ਰਾਜ ਪਾਠ ਤਿਆਗਣ ਦਾ ਫੈਸਲਾ ਕਰ ਲਿਆ। ਉਹਨਾਂ ਨੇ ਆਪਣੇ ਭਤੀਜੇ ਨੂੰ ਰਾਜ ਸੌਂਪ ਦਿੱਤਾ ਅਤੇ ਰਾਣੀ ਸ਼ੀਲਵਤੀ ਨਾਲ ਜੰਗਲ ਵਿੱਚ ਰਿਸ਼ੀ ਵਿਸ਼ੇਸ਼ਠ ਦੇ ਆਸ਼ਰਮ ਜਾ ਪਹੁੰਚੇ। ਰਿਸ਼ੀ ਵਿਸ਼ੇਸ਼ਠ ਨੇ ਰਾਜਾ ਰਾਣੀ ਨੂੰ ਬਹੁਤ ਦੁਖੀ ਦੇਖਿਆ ਤਾਂ ਪਿਆਰ ਨਾਲ ਕਾਰਨ ਪੁੱਛਿਆ, ਰਾਜਨ, ਤੁਸੀਂ ਇੰਨੇ ਦੁਖੀ ਕਿਉਂ ਹੋ? ਰਾਜਾ ਚੰਦਰਕੇਤੂ ਨੇ ਰੋਂਦੇ ਹੋਏ ਆਪਣੇ ਪੁੱਤਰ ਦੀ ਬੇਵਕਤੀ ਮੌਤ ਦੀ ਕਹਾਣੀ ਰਿਸ਼ੀ ਨੂੰ ਸੁਣਾ ਦਿੱਤੀ। ਤਦ ਰਿਸ਼ੀ ਵਿਸ਼ੇਸ਼ਠ ਨੇ ਧਿਆਨ ਲਗਾ ਕੇ ਆਪਣੀ ਦਿਵ ਦ੍ਰਿਸ਼ਟੀ ਨਾਲ ਕਾਰਨ ਜਾਣਨ ਤੋਂ ਬਾਅਦ ਕਿਹਾ, ਹੇ ਰਾਜਨ, ਤੁਹਾਡੇ ਪੁੱਤਰ ਦੀ ਉਮਰ ਘੱਟ ਹੋਣ ਦਾ ਕਾਰਨ ਉਸ ਦੇ ਆਪਣੇ ਹੀ ਆਚਰਣ ਵਿੱਚ ਸੀ। ਤੁਹਾਨੂੰ ਪਿਛਲੇ ਜਨਮ ਦੇ ਪੁੰਨ ਫਲ ਨਾਲ ਪੁੱਤਰ ਦੀ ਪ੍ਰਾਪਤੀ ਤਾਂ ਹੋਈ, ਪਰ ਤੁਹਾਡੇ ਪੁੱਤਰ ਨੇ ਬਚਪਨ ਤੋਂ ਹੀ ਕੁਝ ਅਜਿਹੀਆਂ ਗਲਤ ਆਦਤਾਂ ਅਪਣਾਈਆਂ ਜਿਨ੍ਹਾਂ ਦੇ ਨਤੀਜੇ ਵਜੋਂ ਉਸ ਨੂੰ ਛੋਟੀ ਉਮਰੇ ਹੀ ਮੌਤ ਦਾ ਸਾਹਮਣਾ ਕਰਨਾ ਪਿਆ ਹੈ। ਤੁਹਾਡਾ ਪੁੱਤਰ ਹਰ ਰੋਜ਼ ਬਿਨਾਂ ਇਸ਼ਨਾਨ ਕੀਤੇ ਭੋਜਨ ਕਰਦਾ ਰਿਹਾ ਅਤੇ ਅਕਸਰ ਬਿਸਤਰੇ ਤੇ ਬੈਠ ਕੇ ਹੀ ਭੋਜਨ ਕਰਦਾ ਰਿਹਾ। ਜੋ ਮਨੁੱਖ ਬਿਨਾਂ ਨਹਾਤੇ ਧੋਤੇ ਭੋਜਨ ਕਰਦਾ ਹੈ, ਉਸ ਦੀ ਉਮਰ ਘੱਟ ਹੋ ਜਾਂਦੀ ਹੈ ਅਤੇ ਜੋ ਮਨੁੱਖ ਬਿਸਤਰੇ ਤੇ ਬੈਠ ਕੇ ਭੋਜਨ ਕਰਦਾ ਹੈ, ਉਸ ਦੇ ਸਰੀਰ ਵਿੱਚ ਵੱਖ-ਵੱਖ ਰੋਗ ਪੈਦਾ ਹੋ ਜਾਂਦੇ ਹਨ ਅਤੇ ਉਸ ਦੇ ਜੀਵਨ ਦੇ ਵੀ ਸਮੇਂ ਤੋਂ ਪਹਿਲਾਂ ਖਤਮ ਹੋ ਜਾਣ ਦਾ ਖਤਰਾ ਬਣਿਆ ਰਹਿੰਦਾ ਹੈ। ਅਨੇਕ ਦਵਾਈਆਂ ਅਤੇ ਕੋਸ਼ਿਸ਼ਾਂ ਦੇ ਬਾਵਜੂਦ ਤੁਹਾਡਾ ਪੁੱਤਰ ਬਚਾਇਆ ਨਹੀਂ ਜਾ ਸਕਿਆ, ਕਿਉਂਕਿ ਉਸ ਦਾ ਸਰੀਰ ਉਹਨਾਂ ਅਪਵਿੱਤਰ ਆਦਤਾਂ ਦਾ ਸ਼ਿਕਾਰ ਹੋ ਚੁੱਕਾ ਸੀ। ਰਿਸ਼ੀ ਦੇ ਇਹਨਾਂ ਬਚਨਾਂ ਨੇ ਰਾਜਾ ਰਾਣੀ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹਨਾਂ ਨੂੰ ਆਪਣੀ ਗਲਤੀ ਦਾ ਗਹਿਰਾ ਪਛਤਾਵਾ ਹੋਇਆ ਅਤੇ ਉਹਨਾਂ ਨੇ ਸੰਸਾਰਿਕ ਮੋਹ ਤਿਆਗਣ ਦਾ ਫੈਸਲਾ ਕੀਤਾ। ਰਾਜਾ ਚੰਦਰਕੇਤੂ ਨੇ ਉੱਥੇ ਹੀ ਆਸ਼ਰਮ ਵਿੱਚ ਰਹਿ ਕੇ ਬਾਕੀ ਜੀਵਨ ਤਪੱਸਿਆ ਅਤੇ ਭਗਵਾਨ ਦੇ ਚਿੰਤਨ ਵਿੱਚ ਬਿਤਾਇਆ। ਰਾਣੀ ਸ਼ੀਲਵਤੀ ਨੇ ਵੀ ਰਾਜਸੀ ਠਾਠ-ਬਾਠ ਤਿਆਗ ਕੇ ਆਪਣੇ ਪਤੀ ਨਾਲ ਸਾਦਾ ਜੀਵਨ ਅਪਣਾ ਲਿਆ। ਇਸ ਤਰ੍ਹਾਂ ਰਾਜਾ ਰਾਣੀ ਨੇ ਦੁੱਖ ਤੋਂ ਉੱਪਰ ਉੱਠ ਕੇ ਧਰਮ ਦੇ ਮਾਰਗ 'ਤੇ ਸ਼ਾਂਤੀ ਪਾ ਲਈ। ਕਥਾ ਸੁਣਾ ਕੇ ਧਰਮਰਾਜ ਨੇ ਚਿੱਤਰਗੁਪਤ ਵੱਲ ਦੇਖਦੇ ਹੋਏ ਕਿਹਾ, ਦੇਖਿਆ ਚਿੱਤਰਗੁਪਤ, ਕਿਸ ਤਰ੍ਹਾਂ ਮਨੁੱਖ ਦੀਆਂ ਆਪਣੀਆਂ ਆਦਤਾਂ ਉਸਦੇ ਜੀਵਨ ਨੂੰ ਸਵਾਰਦੀਆਂ ਜਾਂ ਵਿਗਾੜਦੀਆਂ ਹਨ। ਰਾਜਾ ਚੰਦਰਕੇਤੂ ਵਰਗੇ ਪੁੰਨ ਆਤਮਾ ਨੂੰ ਵੀ ਆਪਣੇ ਪੁੱਤਰ ਦੀ ਬੇਵਕਤੀ ਮੌਤ ਦਾ ਦੁੱਖ ਸਹਿਣਾ ਪਿਆ, ਕਿਉਂਕਿ ਉਹਨਾਂ ਦੇ ਪੁੱਤਰ ਨੇ ਗਲਤ ਆਦਤਾਂ ਦੀ ਪਾਲਣਾ ਕੀਤੀ ਸੀ। ਇਸ ਲਈ ਹਰ ਮਨੁੱਖ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਆਚਰਣ ਕਰ ਰਿਹਾ ਹੈ। ਮਨੁੱਖ ਨੂੰ ਹਮੇਸ਼ਾ ਭੋਜਨ ਕਰਨ ਤੋਂ ਪਹਿਲਾਂ ਸਰੀਰਕ ਸ਼ੁੱਧੀ ਕਰ ਲੈਣੀ ਚਾਹੀਦੀ ਹੈ। ਆਪਣੇ ਪੰਜ ਅੰਗ, ਦੋਵੇਂ ਹੱਥ, ਦੋਵੇਂ ਪੈਰ ਅਤੇ ਮੂੰਹ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋਣਾ ਚਾਹੀਦਾ ਹੈ। ਜੇ ਸੰਭਵ ਹੋਵੇ ਤਾਂ ਭੋਜਨ ਤੋਂ ਪਹਿਲਾਂ ਇਸ਼ਨਾਨ ਕਰਕੇ ਪਵਿੱਤਰ ਹੋ ਕੇ ਹੀ ਅੰਨ ਗ੍ਰਹਿਣ ਕਰਨਾ ਚਾਹੀਦਾ ਹੈ। ਬਿਨਾਂ ਇਸ਼ਨਾਨ ਕੀਤੇ ਭੋਜਨ ਕਰਨਾ ਸ਼ਾਸਤਰਾਂ ਵਿੱਚ ਵਰਜਿਤ ਹੈ। ਅਜਿਹਾ ਕਰਨਾ ਪਸ਼ੂਆਂ ਵਰਗਾ ਆਚਰਣ ਮੰਨਿਆ ਗਿਆ ਹੈ ਅਤੇ ਇਸ ਨਾਲ ਉਮਰ ਘੱਟ ਹੁੰਦੀ ਹੈ। ਸਾਫ਼ ਸਫਾਈ ਤੋਂ ਬਾਅਦ ਹੀ ਮਨੁੱਖ ਨੂੰ ਅੰਨ ਗ੍ਰਹਿਣ ਕਰਨਾ ਚਾਹੀਦਾ ਹੈ। ਭੋਜਨ ਸ਼ੁਰੂ ਕਰਨ ਤੋਂ ਪਹਿਲਾਂ ਮਨੁੱਖ ਨੂੰ ਅੰਨਪੂਰਨਾ ਦੇਵੀ ਅਤੇ ਪਰਮਾਤਮਾ ਨੂੰ ਯਾਦ ਕਰਕੇ ਧੰਨਵਾਦ ਕਰਨਾ ਚਾਹੀਦਾ ਹੈ, ਜਿਨ੍ਹਾਂ ਦੀ ਕਿਰਪਾ ਨਾਲ ਇਹ ਭੋਜਨ ਪ੍ਰਾਪਤ ਹੋਇਆ ਹੈ। ਨਾਲ ਹੀ ਪ੍ਰਾਰਥਨਾ ਕਰੋ ਕਿ ਸੰਸਾਰ ਦੇ ਹੋਰ ਸਾਰੇ ਜੀਵਾਂ ਨੂੰ ਵੀ ਭੋਜਨ ਪ੍ਰਾਪਤ ਹੋਵੇ। ਇਸ ਤਰ੍ਹਾਂ ਮਨ ਹੀ ਮਨ ਈਸ਼ਵਰ ਨੂੰ ਪ੍ਰਣਾਮ ਕਰਕੇ ਆਦਰ ਨਾਲ ਭੋਜਨ ਕਰਨ ਨਾਲ ਅੰਨ ਪਵਿੱਤਰ ਰਹਿੰਦਾ ਹੈ ਅਤੇ ਉਹ ਸਰੀਰ ਨੂੰ ਪੂਰਾ ਪੋਸ਼ਣ ਦਿੰਦਾ ਹੈ। ਭੋਜਨ ਕਰਦੇ ਸਮੇਂ ਬੈਠਣ ਦਾ ਸਥਾਨ ਵੀ ਸ਼ੁੱਧ ਅਤੇ ਸਹੀ ਹੋਣਾ ਚਾਹੀਦਾ ਹੈ। ਜ਼ਮੀਨ 'ਤੇ ਚਟਾਈ ਵਿਛਾ ਕੇ ਚੌਂਕੜੀ ਮਾਰ ਕੇ ਬੈਠ ਕੇ ਭੋਜਨ ਕਰਨਾ ਸਭ ਤੋਂ ਉੱਤਮ ਮੰਨਿਆ ਗਿਆ ਹੈ। ਬਿਸਤਰੇ 'ਤੇ ਬੈਠ ਕੇ ਭੋਜਨ ਕਰਨਾ ਅਸ਼ੁਭ ਅਤੇ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਸੌਣ ਵਾਲੀ ਥਾਂ 'ਤੇ ਅੰਨ ਗ੍ਰਹਿਣ ਕਰਨ ਨਾਲ ਅਪਵਿੱਤਰਤਾ ਵੱਧਦੀ ਹੈ ਅਤੇ ਸਰੀਰ ਵੱਖ-ਵੱਖ ਰੋਗਾਂ ਦਾ ਘਰ ਬਣ ਜਾਂਦਾ ਹੈ। ਜੇਕਰ ਚਿੱਤਰਗੁਪਤ, ਤਿੰਨ ਤਰ੍ਹਾਂ ਦਾ ਭੋਜਨ ਮਨੁੱਖ ਨੂੰ ਕਦੇ ਨਹੀਂ ਕਰਨਾ ਚਾਹੀਦਾ। ਪਹਿਲਾ ਉਹ ਭੋਜਨ ਜਿਸ ਉੱਪਰੋਂ ਕੋਈ ਵਿਅਕਤੀ ਪੈਰ ਰੱਖ ਕੇ ਲੰਘ ਗਿਆ ਹੋਵੇ ਜਾਂ ਜਿਸ ਨੂੰ ਕਿਸੇ ਨੇ ਟੱਪਿਆ ਹੋਵੇ। ਅਜਿਹਾ ਅੰਨ ਅਪਵਿੱਤਰ ਹੋ ਜਾਂਦਾ ਹੈ ਅਤੇ ਉਸ ਨੂੰ ਖਾਣ ਨਾਲ ਉਮਰ ਘਟਦੀ ਹੈ ਅਤੇ ਤਰ੍ਹਾਂ-ਤਰ੍ਹਾਂ ਦੇ ਰੋਗ ਲੱਗਦੇ ਹਨ। ਉਸ ਭੋਜਨ ਨੂੰ ਪਸ਼ੂਆਂ ਨੂੰ ਪਾ ਦੇਣਾ ਚਾਹੀਦਾ ਹੈ।
ਦੂਜਾ ਉਹ ਭੋਜਨ ਜਿਸ ਵਿੱਚ ਵਾਲ, ਕੀੜੇ ਜਾਂ ਕੋਈ ਹੋਰ ਅਸ਼ੁੱਧ ਵਸਤੂ ਡਿੱਗ ਪਈ ਹੋਵੇ। ਜੇ ਥਾਲੀ ਦੇ ਭੋਜਨ ਵਿੱਚ ਵਾਲ ਨਿਕਲ ਆਵੇ ਤਾਂ ਸਮਝਣਾ ਚਾਹੀਦਾ ਹੈ ਕਿ ਉਹ ਅੰਨ ਤਿਆਗ ਦੇਣ ਯੋਗ ਹੋ ਗਿਆ ਹੈ। ਅਜਿਹਾ ਅੰਨ ਨਾ ਖੁਦ ਖਾਣਾ ਚਾਹੀਦਾ ਹੈ, ਨਾ ਭਗਵਾਨ ਨੂੰ ਭੋਗ ਲਗਾਉਣਾ ਚਾਹੀਦਾ ਹੈ। ਅਜਿਹੇ ਅਸ਼ੁੱਧ ਅੰਨ ਦਾ ਸਾਤਵਿਕ ਲਾਭ ਖਤਮ ਹੋ ਜਾਂਦਾ ਹੈ ਅਤੇ ਪ੍ਰੇਤ ਜੋਨੀ ਦੇ ਜੀਵ ਉਸ ਦਾ ਉਪਭੋਗ ਕਰਦੇ ਹਨ। ਤੀਜਾ ਉਹ ਭੋਜਨ ਜੋ ਕਿਸੇ ਹੋਰ ਲਈ ਪਰੋਸਿਆ ਗਿਆ ਹੋਵੇ। ਯਾਦ ਰੱਖੋ, ਕਦੇ ਵੀ ਦੂਜੇ ਦਾ ਹਿੱਸਾ ਖੋਹ ਕੇ ਨਹੀਂ ਖਾਣਾ ਚਾਹੀਦਾ। ਜੋ ਵਿਅਕਤੀ ਦੂਜਿਆਂ ਦਾ ਹਿੱਸਾ ਚੁਰਾ ਕੇ ਖਾਂਦਾ ਹੈ ਜਾਂ ਬਿਨਾਂ ਵੰਡੇ ਖੁਦ ਖਾ ਲੈਂਦਾ ਹੈ, ਉਸ ਤੋਂ ਅੰਨਪੂਰਨਾ ਦੇਵੀ ਨਾਰਾਜ਼ ਹੋ ਜਾਂਦੀ ਹੈ। ਅਜਿਹਾ ਕਰਨ ਨਾਲ ਉਸਦੇ ਪੁੰਨ ਨਸ਼ਟ ਹੋ ਜਾਂਦੇ ਹਨ ਅਤੇ ਉਸਦੇ ਜੀਵਨ ਵਿੱਚ ਗਰੀਬੀ ਅਤੇ ਸੰਕਟ ਆਉਂਦੇ ਹਨ। ਇਸ ਲਈ ਭੋਜਨ ਹਮੇਸ਼ਾ ਸਭ ਨਾਲ ਵੰਡ ਕੇ ਅਤੇ ਸਹੀ ਪਾਤਰ ਨੂੰ ਅਰਪਣ ਕਰਕੇ ਹੀ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਭੋਜਨ ਦਾ ਅਪਮਾਨ ਕਦੇ ਨਹੀਂ ਹੋਣਾ ਚਾਹੀਦਾ। ਜੂਠਾ ਭੋਜਨ ਵਿਅਰਥ ਇੱਧਰ ਉੱਧਰ ਨਾ ਸੁੱਟੋ ਅਤੇ ਅੰਨ ਦੀ ਬਰਬਾਦੀ ਨਾ ਕਰੋ। ਅੰਨ ਦੇਵਤਾ ਦੀ ਕਿਰਪਾ ਨਾਲ ਹੀ ਜੀਵਨ ਚੱਲਦਾ ਹੈ, ਇਸ ਲਈ ਅੰਨ ਨੂੰ ਆਦਰ ਨਾਲ ਗ੍ਰਹਿਣ ਕਰੋ। ਜੋ ਮਨੁੱਖ ਇਹਨਾਂ ਨਿਯਮਾਂ ਦੀ ਪਾਲਣਾ ਕਰੇਗਾ, ਉਹ ਸਿਹਤਮੰਦ, ਨਿਰੋਗੀ ਅਤੇ ਲੰਮੀ ਉਮਰ ਵਾਲਾ ਹੋਵੇਗਾ। ਉਸਦੇ ਜੀਵਨ ਵਿੱਚ ਸੁੱਖ ਖੁਸ਼ਹਾਲੀ ਬਣੀ ਰਹੇਗੀ ਅਤੇ ਉਸ ਨੂੰ ਬੇਵਕਤੀ ਮੌਤ ਦਾ ਡਰ ਨਹੀਂ ਰਹੇਗਾ। ਮਨੁੱਖ ਦੇ ਆਚਾਰ ਵਿਚਾਰ ਹੀ ਉਸਦੇ ਭਾਗ ਦਾ ਨਿਰਮਾਣ ਕਰਦੇ ਹਨ। ਚੰਗੇ ਕਰਮ ਅਤੇ ਸਹੀ ਆਦਤਾਂ ਉਸਦੇ ਜੀਵਨ ਨੂੰ ਸੁਖਮਈ ਬਣਾਉਂਦੀਆਂ ਹਨ, ਜਦੋਂ ਕਿ ਗਲਤ ਆਦਤਾਂ ਜੀਵਨ ਨੂੰ ਦੁਖਦਾਈ ਅਤੇ ਛੋਟਾ ਕਰ ਦਿੰਦੀਆਂ ਹਨ। ਇਸ ਲਈ ਹਰ ਵਿਅਕਤੀ ਨੂੰ ਆਪਣੇ ਰੋਜ਼ਾਨਾ ਵਿਵਹਾਰ ਵਿੱਚ ਪਵਿੱਤਰਤਾ ਅਤੇ ਮਰਿਆਦਾ ਦੀ ਪਾਲਣਾ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਯਮਰਾਜ ਨੇ ਚਿੱਤਰਗੁਪਤ ਨੂੰ ਮਨੁੱਖ ਦੇ ਆਚਾਰ ਵਿਚਾਰ ਅਤੇ ਚੰਗੀਆਂ ਮਾੜੀਆਂ ਆਦਤਾਂ ਬਾਰੇ ਮਹੱਤਵਪੂਰਨ ਗਿਆਨ ਦਿੱਤਾ। ਇਸ ਕਥਾ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਬਿਸਤਰੇ ਤੇ ਬੈਠ ਕੇ ਭੋਜਨ ਕਰਨਾ ਅਤੇ ਬਿਨਾਂ ਸਫਾਈ ਦੇ ਅੰਨ ਗ੍ਰਹਿਣ ਕਰਨਾ ਕਿਉਂ ਤਿਆਗਣਯੋਗ ਹੈ। ਸਾਨੂੰ ਹਮੇਸ਼ਾ ਸ਼ਾਸਤਰਾਂ ਅਨੁਸਾਰ ਮਰਿਆਦਾ ਦੀ ਪਾਲਣਾ ਕਰਦੇ ਹੋਏ ਪਵਿੱਤਰ ਆਚਰਣ ਅਪਣਾਉਣਾ ਚਾਹੀਦਾ ਹੈ, ਤਾਂ ਕਿ ਸਾਡੇ ਜੀਵਨ ਵਿੱਚ ਸੁੱਖ, ਸਿਹਤ ਅਤੇ ਸ਼ਾਂਤੀ ਬਣੀ ਰਹੇ। ਤਾਂ ਇਸ ਤਰ੍ਹਾਂ ਯਮਰਾਜ ਨੇ ਚਿੱਤਰਗੁਪਤ ਨੂੰ ਬਹੁਤ ਮਹੱਤਵਪੂਰਨ ਗਿਆਨ ਦਿੱਤਾ। ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇਗੀ। ਤੁਹਾਨੂੰ ਕਥਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਕਮੈਂਟ ਵਿੱਚ ਜੈ ਸ਼੍ਰੀ ਕ੍ਰਿਸ਼ਨਾ, ਜੈ ਧਰਮਰਾਜ ਜ਼ਰੂਰ ਲਿਖੋ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ।